ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਸ ਕਰਦਾ ਵਧੀਆ ਹੀ ਹੋਵੋਗੇ। ਤੇ ਬਾਈ ਅੱਜ ਤੁਹਾਨੂੰ ਨਰਮਾ ਦਿਖਾਉਣੇ ਆ, ਇਹ ਦੱਸਿਓ ਬਚ ਜੂ ਕਿ ਬਚਦਾ ਨਹੀਂ ਹੈਗਾ। ਮੀਂਹ ਨਾਲ ਇਹ ਚ ਖੜ ਗਿਆ 2-2 ਫੁੱਟ, ਫੁੱਟ ਪਾਣੀ ਲਾ ਲਓ, ਫੁੱਟ ਪਾਣੀ ਖੜ ਗਿਆ ਤੇ ਡਿੱਗੀ ਜਾਂਦਾ। ਇਹ ਮੱਚਦਾ ਤਾਂ ਨਹੀਂ ਹੈਗਾ ਵੀ ਐਤਕੀ ਰੱਬ ਨੇ ਉਹ ਕਰਤਾ। ਇਹਦੇ ਫਲ ਫੁੱਲ ਵਧੀਆ ਚੱਕਿਆ ਸੀਗਾ ਐਤਕੀ। ਆਹ ਦੇਖੋ, ਡਿੱਗੀ ਜਾਂਦਾ, ਫਲ ਫੁੱਲ ਵਧੀਆ ਚੱਕਿਆ ਸੀ ਨਰਮੇ ਨੇ। ਨਰਮਾ ਇੱਕ ਨੰਬਰ ਦਾ ਸੀਗਾ। ਕਮੈਂਟ ਕਰਕੇ ਜਰੂਰ ਦੱਸ ਦਿਓ ਯਾਰ ਬਾਈ, ਨੁਕਸਾਨ ਪਾਣੀ ਕੱਢ ਦਈਏ ਕਿ ਪੀ ਜੂਗਾ? ਕਿਉਂ ਦੇਖ ਕੇ ਵੀ ਭੈਣ ਮੂੰਹ ਹੋ ਜਾਂਦਾ, ਮਸਾਂ ਦਾ ਵੀ ਪਾਲਿਆਗਾ। ਐਤਕੀ ਪਹਿਲੀ ਵਾਰ ਨਰਮਾ ਲਾਇਆਗਾ। ਆਹ ਦੇਖੋ, ਐਂ ਡਿੱਗਣ ਲੱਗ ਗਿਆ ਇਹ। ਉੱਧਰ ਖੜਾ ਹੈਗਾ, ਜਿਉਂ ਜਿਉਂ ਪਾਣੀ ਜਾਈ ਜਾਂਦਾ ਡਿੱਗੀ ਜਾਂਦਾ। ਫਲ ਫੁੱਲ ਵਧੀਆ ਚੱਕਿਆ ਸੀਗਾ ਫੁੱਲ। ਤੇ ਬਾਈ ਕੁਛ ਪਾਈਏ, ਕੀ ਪਾਈਏ ਇਹ ਚ ਪਾਣੀ ਸੁਕਾਉਣ ਦੇ ਲਈ? ਕਿਉਂ ਰੱਬ ਹਟਦਾ ਨਹੀਂ, ਮੀਂਹ ਪਾਈ ਜਾਂਦਾ। ਵੈਸੇ ਤਾਂ ਦੇਣਾ ਤਾਂ ਰੱਬ ਨੇ ਆ, ਵੀ ਜਿੰਨਾ ਦੇ ਦੂਗਾ ਠੀਕ ਆ, ਉਹਨੇ ਉਹ ਕਰਨਾਗਾ। ਆਹ ਵੇਖੋ, ਫਲ ਫੁੱਲ ਚੱਕਿਆ ਸੀ ਨਰਮੇ ਨੇ ਐਤਕੀ ਤੇ ਹੁਣ ਨੁਕਸਾਨ ਚ ਲਪੇਟੀ ਜਾਂਦਾ। ਆਹ ਦੇਖੋ, ਫੁੱਲ ਭਰੇ ਪਏ ਨੇ ਟੀਂਡੇ ਟੂੰਡੇ। ਰਿਕਵੈਸਟ ਹੀ ਆ ਬਾਈ, ਜਰੂਰ ਦੱਸਿਓ ਜਿਹੜੇ ਜਿਹੜੇ ਵੀਰਾਂ ਨੇ ਨਰਮਾ ਬੀਜਿਆ ਵੀ ਪਾਣੀ ਦਾ ਹੱਲ ਕੀ ਕਰੀਏ। ਇਹ ਵਾਹਣ ਚਾਰੇ ਪਾਸਿਓਂ ਡੂੰਘਾ ਗਾ, ਉਧਰੋਂ ਵੀ ਪਾਣੀ ਪੈਂਦਾ, ਇਧਰੋਂ ਵੀ ਪੈਂਦਾ ਤੇ ਪਰਲੇ ਸਿਰੋਂ ਵੀ ਪੈਂਦਾ। 2 ਕਿੱਲੇ ਬੀਜੇ ਸੀ ਆਪਾਂ ਪਹਿਲੀ ਵਾਰ। ਤੇ ਜਰੂਰ ਦੱਸ ਦਿਓ ਬਾਈ ਜੇ ਕਿਸੇ ਨੂੰ ਪਤਾ ਹੈਗਾ। ਨਹੀਂ ਵੀਰ ਕਹਿੰਦੇ ਆ, ਕਿਸੇ ਦੀ ਯਾਰ ਹੈਲਪ ਹੋ ਜੇ ਤਾਂ ਤੁਸੀਂ ਦੱਸ ਦਿਆ ਕਰੋ, ਦੱਸਣ ਦਾ ਕੋਈ ਮੁੱਲ ਨਹੀਂ ਲੱਗਦਾ ਹੈਗਾ ਬਾਈ। ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਮਨ ਬਹੁਤ ਖਰਾਬ ਹੋ ਰਿਹਾ ਯਾਰ। ਆਹ ਦੇਖ ਲਓ, ਪਾਣੀ ਇੰਨਾ ਨਾ ਫਿਰਦਾ। ਓਕੇ ਜੀ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਸਾਨੂੰ ਕੋਈ ਹੱਲ ਪਤਾ ਲੱਗ ਸਕੇ ਇਹਦਾ। ਆਹ ਤਾਂ ਹੁਣ ਗਿਆ, ਸਬਜ਼ੀ ਸੁਬਜੀ ਤਾਂ ਡੁੱਬ ਗਈ ਵਿੱਚ ਹੀ। ਠੀਕ ਹੈ ਜੀ।